ਲਓ ਜੀ, ਹੁਣ ਆਪਾਂ ਚੀਰਦੇ ਹਾਂ ਸਬਜ਼ੀ। ਮੇਰੀ ਦੀਦੀ ਗਈ ਹੋਈ ਆ ਲੱਕੜਾਂ ਲੈਣ ਤੇ ਆਪਾਂ ਚੀਰਦੇ ਹਾਂ ਸਬਜ਼ੀ। ਆਲੂ ਮਟਰ ਬਣਾਉਣੇ ਆ ਸਬਜ਼ੀ ਅੱਜ, ਠੀਕ ਹੈ ਜੀ। ਪਹਿਲਾਂ ਮੇਰੀ ਦੀਦੀ ਨੀਰਾ ਲਈ ਆ, ਹੁਣ ਲੱਕੜਾਂ ਲੈਣ ਜਾ ਰਹੀ ਆ ਤੇ ਮੈਂ ਸਬਜ਼ੀ ਕੱਟੀ ਜਾਂਦੀ ਸੀ। ਸਬਜ਼ੀ ਬਣਾਉਣੇ ਆ ਅੱਜ ਅਸੀਂ ਆਲੂ ਮਟਰ, ਠੀਕ ਹੈ ਜੀ। ਮੇਰੀ ਦੀਦੀ ਬਾਹਰ ਵਗ ਜਾਂਦੀ ਆ, ਕੰਮ ਕਰ ਲੈਂਦੀ ਆ ਤੇ ਮੈਂ ਉਹਦੇ ਘਰ ਦੇ ਕੰਮਾਂ ਵਿੱਚ ਹੱਥ ਵਟਾ ਦਿੰਦੇ ਆ ਅਸੀਂ, ਠੀਕ ਹੈ ਜੀ। ਮੈਂ ਆਪਣੀ ਦੀਦੀ ਕੋਲੇ ਆ। ਤੇ ਘਰ ਦੇ ਕੰਮ ਕਰਨ ਵਿੱਚ ਕੋਈ ਮਿਹਣਾ ਨਹੀਂ ਹੁੰਦਾ, ਹੈ ਨਾ ਜੀ। ਇਸ ਕਰਕੇ ਕੰਮ ਜਿੰਨਾ ਵੀ ਹੋਵੇ ਕਰਨਾ ਚਾਹੀਦਾ ਤੇ ਕੰਮ ਕਰਨਾ ਸਿਹਤ ਲਈ ਵਧੀਆ ਹੁੰਦਾ ਨਾ, ਸਿਹਤ ਵਧੀਆ ਰਹਿੰਦੀ ਆ। ਜਿੱਦਾਂ ਕੰਮ ਕਰੀ ਜਾਈਏ ਆਪਾਂ, ਹੈ ਨਾ, ਸਿਹਤ ਵਧੀਆ ਬਣੀ ਰਹਿੰਦੀ ਆ ਉੱਦਾਂ ਹੀ। ਤੇ ਜੇ ਨਾ ਆਪਾਂ ਕੰਮ ਕਰਾਂਗੇ ਤਾਂ ਉਹ ਜਿਹਾ ਹੋ ਜਾਂਦਾ ਅਗਲਾ, ਹੈ ਨਾ। ਇਸ ਕਰਕੇ ਕੰਮ ਜ਼ਰੂਰੀ ਕਰਨੇ ਚਾਹੀਦੇ ਆਪਾਂ ਨੂੰ ਘਰ ਦੇ, ਠੀਕ ਹੈ ਜੀ। ਜਿੰਨਾ ਵੀ ਹੁੰਦਾ ਉਨਾ ਕੁ ਕਰ ਲੈਂਦੇ ਹਾਂ ਕੰਮ ਆਪਾਂ, ਠੀਕ ਹੈ। ਕੰਮ ਕਰਨਾ ਬਹੁਤ ਵਧੀਆ ਹੁੰਦਾ। ਇਸ ਕਰਕੇ ਮੇਰੇ ਦੀਦੀ ਬਾਹਰ ਵਗ ਜਾਂਦੇ ਆ ਕੰਮ ਕਰਨ, ਕਦੇ ਲੱਕੜਾਂ ਲੈਣ ਵਗ ਜਾਂਦੇ ਆ ਨਾਲੇ ਤੇ ਕਦੇ ਹਰਾ ਲੈਣ ਵਗ ਜਾਂਦੇ ਆ। ਅਸੀਂ ਘਰ ਕੰਮ ਕਰ ਲੈਂਦੇ ਹਾਂ, ਠੀਕ ਹੈ ਜੀ। ਇਸ ਕਰਕੇ ਮੈਂ ਪੂਰਾ ਪੂਰਾ ਆਪਦੀ ਭੈਣ ਦਾ ਹੱਥ ਵਟਾ ਦਿੰਦੀ ਹਾਂ ਕੰਮ ਕਰਨ 'ਚ, ਠੀਕ ਹੈ ਜੀ। ਇਸ ਕਰਕੇ ਹੁਣ ਮੈਂ ਚੀਰਦੀ ਹਾਂ ਸਬਜ਼ੀ, ਫਿਰ ਮੈਂ ਤੜਕਾ ਲਾ ਦੂੰਗੀ ਸਬਜ਼ੀ ਨੂੰ। ਸਬਜ਼ੀ ਬਣਾ ਕੇ ਫਿਰ ਰੋਟੀ ਬਣਾ ਲਾਂਗੇ। ਭਾਂਡੇ ਭੁੰਡੇ ਮੇਰੀ ਦੀਦੀ ਮਾਂਜ ਲੂਗੀ, ਠੀਕ ਹੈ ਜੀ। ਭਾਂਡੇ ਦੀਦੀ ਮਾਂਜ ਲੈਣਗੇ, ਮੈਂ ਰੋਟੀ ਸਬਜ਼ੀ ਬਣਾ ਦਿੰਦੀ ਹਾਂ। ਇਸ ਕਰਕੇ ਪਹਿਲਾਂ ਮੈਂ ਚਾਹ ਬਣਾ ਕੇ ਹਟੀ ਹਾਂ, ਉਹ ਚਾਹ ਪੀ ਕੇ ਖੇਤ ਵਗ ਗਏ ਹਰਾ ਲੈਣ। ਤੇ ਹੁਣ ਮੈਂ ਆਖਿਆ ਚੱਲ ਮੈਂ ਸਬਜ਼ੀ ਬਣਾ ਦਿੰਦੀ ਹਾਂ, ਠੀਕ ਹੈ ਜੀ। ਸਬਜ਼ੀ ਬਣਾ ਕੇ ਫਿਰ ਮੈਂ ਤੜਕਾ ਲਾ ਚੁੱਲ੍ਹੇ 'ਤੇ ਚੜ੍ਹਾ ਦੂੰਗੀ ਸਬਜ਼ੀ। ਸਬਜ਼ੀ ਬਣ ਗਈ ਜਦੋਂ ਫਿਰ ਰੋਟੀ ਬਣਾ ਲਾਂਗੇ, ਠੀਕ ਹੈ ਜੀ। ਕੰਮ ਸਾਰਾ ਦਿਨ ਹੀ ਨਹੀਂ ਮੁੱਕਦੇ, ਥੋੜ੍ਹੇ ਥੋੜ੍ਹੇ ਕੰਮ ਸਾਰਾ ਦਿਨ ਹੀ ਕਰੀ ਜਾਂਦੇ ਰਹਿੰਦੇ ਆ, ਛੋਟੇ ਛੋਟੇ, ਠੀਕ ਹੈ।